ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਤੁਹਾਨੂੰ ਇਸ ਬਲੌਗ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਦਿਖਾਉਣ ਲੱਗਿਆ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਅੱਜ ਤੁਹਾਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਦਿਖਾਉਣਾ। ਸੋ ਚਲੋ ਫਿਰ ਚੱਲਦੇ ਹਾਂ ਭਗਤ ਸਿੰਘ ਦਾ ਜੱਦੀ ਘਰ ਦੇਖਣ।
ਲਓ ਜੀ, ਆਪਾਂ ਪਹੁੰਚ ਗਏ ਹਾਂ ਖਟਕੜ ਕਲਾਂ ਵਿਖੇ। ਇੱਧਰਲੇ ਪਾਸੇ ਹੈਗਾ ਜੀ ਸ਼ਹਿਰ ਨਵਾਂ ਸ਼ਹਿਰ ਤੇ ਇੱਧਰਲੇ ਪਾਸੇ ਹੈਗਾ ਸ਼ਹਿਰ ਫਗਵਾੜਾ। ਸੋ ਇਹ ਪਿੰਡ ਫਗਵਾੜਾ ਨਵਾਂ ਸ਼ਹਿਰ ਉੱਪਰ ਸਥਿਤ ਆ। ਇੱਥੇ ਇੱਕ ਇਹ ਬੋਰਡ ਵੀ ਲੱਗਿਆ ਹੋਇਆ ਜਿਹਦੇ ਉੱਪਰ ਲਿਖਿਆ ਹੋਇਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ। ਸੋ ਤੁਸੀਂ ਜੇ ਨਵਾਂ ਸ਼ਹਿਰ ਵੱਲੋਂ ਆਵੋ ਤਾਂ ਖੱਬੇ ਹੱਥ ਮੁੜਨਾ ਤੇ ਇੱਕ ਸਾਹਮਣੇ ਬੋਰਡ ਹੋਰ ਵੀ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਉਹਦੇ ਉੱਪਰ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਮਾਰਗ ਲਿਖਿਆ ਹੋਇਆ ਤੇ ਇੱਕ ਤੀਰ ਦਾ ਨਿਸ਼ਾਨ ਵਾਹਿਆ ਹੋਇਆ। ਸੋ ਤੁਸੀਂ ਇੱਧਰਲੇ ਪਾਸੇ ਨੂੰ ਮੁੜਨਾ। ਸੋ ਅਸੀਂ ਵੀ ਇੱਧਰਲੇ ਪਾਸੇ ਨੂੰ ਮੁੜ ਪਏ ਤੇ ਇਹ ਸੜਕ ਦੇ ਨਾਲ ਨਾਲ ਇੱਕ ਬਹੁਤ ਹੀ ਖੂਬਸੂਰਤ ਗੌਰਮੈਂਟ ਨੇ ਪਾਰਕ ਬਣਾਈ ਹੋਈ ਆ। ਸੋ ਇੱਥੋਂ ਖਟਕੜ ਕਲਾਂ ਕਿਲੋ 1.5 ਕਿਲੋਮੀਟਰ ਦੇ ਫਾਸਲੇ ਤੇ ਆ। ਦੱਸਦੇ ਹਨ ਕਿ ਉੱਥੇ ਜਿਹੜਾ ਘਰ ਆ, ਜੱਦੀ ਘਰ ਆ ਸ਼ਹੀਦ ਭਗਤ ਸਿੰਘ ਜੀ ਦਾ, ਉਹਦੇ ਵਿੱਚ ਬਹੁਤ ਹੀ ਪੁਰਾਤਨ ਵਸਤਾਂ ਉਹਨਾਂ ਦੀ ਸਾਂਭ ਕੇ ਰੱਖੀਆਂ ਹੋਈਆਂ ਨੇ ਜੋ ਉਹ ਵਰਤਦੇ ਹੁੰਦੇ ਸੀ। ਤੇ ਉਹਨਾਂ ਦਾ ਜਿਹੜਾ ਘਰ ਆ ਉਹ ਵੀ ਛੋਟੀਆਂ ਇੱਟਾਂ ਦਾ ਬਣਿਆ ਹੋਇਆ। ਸੋ ਚਲੋ ਆਪਾਂ ਚੱਲ ਕੇ ਦੇਖਦੇ ਹਾਂ ਕਿ ਕੀ ਕੀ ਉੱਥੇ ਮੌਜੂਦ ਹੈ।
ਸੋ ਸਾਹਮਣੇ ਆ ਗਈ ਰੇਲਵੇ ਕ੍ਰਾਸਿੰਗ। ਇਸ ਪਿੰਡ ਵਿੱਚੋਂ ਰੇਲਵੇ ਦੀ ਲਾਈਨ ਲੰਘ ਰਹੀ ਆ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਲਾਈਨ ਲੰਘਦੀ ਸਾਰ ਇੱਕ ਚੁਰਸਤਾ ਆਉਂਦਾ, ਇੱਥੇ ਬੋਰਡ ਵੀ ਲੱਗਿਆ ਹੋਇਆ। ਤੁਸੀਂ ਸੱਜੇ ਹੱਥ ਨੂੰ ਮੁੜ ਪੈਣਾ ਜਿੱਧਰ ਨੂੰ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ ਲਿਖਿਆ ਹੋਇਆ। ਸੋ ਅਸੀਂ ਵੀ ਉੱਧਰ ਨੂੰ ਮੁੜ ਪਏ ਸੱਜੇ ਹੱਥ, ਤੇ ਸਾਹਮਣੇ ਹੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਆ। ਸੋ ਸਾਹਮਣੇ ਹੀ ਦਿਖਾਈ ਦੇ ਦਿੰਦਾ ਤੇ ਇੱਥੇ ਗੱਡੀਆਂ ਵਾਲੇ ਵੀ ਖੜੇ ਨੇ ਜੋ ਕਿ ਇਸ ਘਰ ਨੂੰ ਦੇਖਣ ਵਾਸਤੇ ਪਹੁੰਚੇ ਹੋਏ ਨੇ। ਬਹੁਤ ਦੂਰੋਂ ਦੂਰੋਂ ਇੱਥੇ ਲੋਕ ਇਸ ਘਰ ਨੂੰ ਦੇਖਣ ਲਈ ਪਹੁੰਚਦੇ ਨੇ। ਇਸ ਬੋਰਡ ਉੱਤੇ ਵੀ ਲਿਖਿਆ ਹੋਇਆ ਕਿ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਘਰ ਆ। ਸੋ ਆਜੋ ਤੁਹਾਨੂੰ ਹੁਣ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਇਸ ਘਰ ਦੇ। ਸੋ ਇੱਕ ਇਹ ਬੋਰਡ ਲੱਗਿਆ ਹੋਇਆ, ਇਹਦੇ ਉੱਪਰ ਵੀ ਲਿਖਿਆ ਹੋਇਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ, ਤੇ ਥੱਲੇ ਟਾਈਮ ਵੀ ਲਿਖਿਆ ਵੀ ਕਿੰਨੇ ਤੋਂ ਕਿੰਨੇ ਵਜੇ ਇਹ ਖੁੱਲ੍ਹਦਾ। ਤੇ ਇਹ ਹੈਗਾ ਜੀ ਇਸ ਘਰ ਦਾ ਮੇਨ ਗੇਟ। ਦੇਖੋ ਕਿੰਨਾ ਹੀ ਖੂਬਸੂਰਤ ਇਹ ਘਰ ਬਣਿਆ ਹੋਇਆ, ਛੋਟੀਆਂ ਇੱਟਾਂ ਦਾ ਸਾਰਾ ਹੀ ਘਰ ਇਹ ਬਣਿਆ ਹੋਇਆ ਤੇ ਲੱਕੜ ਦੇ ਇਹਨੂੰ ਦਰਵਾਜ਼ੇ ਲੱਗੇ ਹੋਏ ਨੇ ਜੋ ਕਿ ਪੁਰਾਣੇ ਟਾਈਮ ਦੇ ਹੀ ਮੌਜੂਦ ਨੇ ਤੇ ਗੇਟਾਂ ਦੇ ਦੋਵੇਂ ਪਾਸੇ ਹੋਏ ਨੇ, ਬਣੇ ਹੋਏ ਨੇ। ਸੋ ਅੰਦਰ ਲੰਘਦੇ ਸਾਰ ਇੱਕ ਹੋਰ ਬੋਰਡ ਲੱਗਿਆ ਹੋਇਆ ਜਿਹਦੇ ਉੱਤੇ ਲਿਖਿਆ ਜੱਦੀ ਘਰ ਸ਼ਹੀਦ ਆਜ਼ਮ ਭਗਤ ਸਿੰਘ। ਸੋ ਅੰਦਰ ਵੜਦੇ ਸਾਰ ਸਾਹਮਣੇ ਹੀ ਖੂਹ ਨਜ਼ਰ ਆਉਂਦਾ ਜੋ ਪੁਰਾਤਨ ਖੂਹ ਆ, ਤੇ ਇਹਦੇ ਨਾਲ ਹੀ ਉੱਪਰ ਚੁਬਾਰਿਆਂ ਤੇ ਚੜ੍ਹਨ ਵਾਸਤੇ ਪੌੜੀਆਂ ਬਣੀਆਂ ਹੋਈਆਂ ਨੇ, ਪਰ ਉੱਪਰੋਂ ਜਿੰਦਾ ਲੱਗਿਆ ਹੋਇਆ ਪੌੜੀਆਂ 'ਚ, ਉੱਪਰ ਨਹੀਂ ਕੋਈ ਜਾ ਸਕਦਾ। ਉਹ ਪੌੜੀਆਂ ਦੇ ਨਾਲ ਹੀ ਇੱਕ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਇੱਕ ਪੁਰਾਤਨ ਮੰਜਾ ਪਿਆ ਜਿਹਦੇ ਉੱਤੇ ਭਗਤ ਸਿੰਘ ਹੋਣੀ ਬੈਠਦੇ ਹੋਣਗੇ, ਪੈਂਦੇ ਹੋਣਗੇ। ਸੋ ਪੁਰਾਤਨ ਪਲੰਘ ਵੀ ਇੱਥੇ ਮੌਜੂਦ ਆ। ਤੇ ਇੱਕ ਨਾਲ ਹੀ ਹੋਰ ਕਮਰਾ ਬਣਿਆ ਹੋਇਆ ਜਿਹਦੇ ਵਿੱਚ ਇੱਕ ਮੇਜ਼ ਕੁਰਸੀ ਪਿਆ ਤੇ ਹੋਰ ਕਈ ਪੁਰਾਤਨ ਚੀਜ਼ਾਂ ਵੀ ਇੱਥੇ ਪਈਆਂ ਨੇ।
ਸੋ ਇਹਦੇ ਨਾਲ ਇੱਕ ਖੁੱਲ੍ਹਾ ਕਮਰਾ ਬਣਿਆ ਹੋਇਆ, ਜਿਹਦੇ ਮੂਹਰੇ ਜਾਲੀ ਵਾਲਾ ਦਰਵਾਜ਼ਾ ਲੱਗਿਆ ਹੋਇਆ। ਇਹਦੇ ਅੰਦਰ ਇੱਕ ਪੁਰਾਤਨ ਚੱਕੀ ਪਈ ਆ। ਇਹਦੇ ਨਾਲ ਉਸ ਸਮੇਂ ਆਟਾ ਪੀਂਹਦੇ ਹੋਣਗੇ। ਸੋ ਇੱਕ ਖੁੱਲ੍ਹੇ ਜਿਹੇ ਕਮਰੇ ਵਿੱਚ ਇਹ ਚੱਕੀ ਮੌਜੂਦ ਆ। ਉੱਪਰ ਕੜੀਆਂ ਬਾਲਿਆਂ ਵਾਲੀਆਂ ਛੱਤਾਂ ਤੇ ਪੁਰਾਤਨ ਪੁਰਾਣੇ ਵੇਲਿਆਂ ਦੀ ਫਿਟਿੰਗ ਇੱਥੇ ਕੀਤੀ ਹੋਈ ਆ। ਤੇ ਉਹਦੇ ਨਾਲ ਇੱਕ ਹੋਰ ਕਮਰਾ ਬਣਿਆ ਹੋਇਆ, ਜਿਹਦੇ ਵਿੱਚ ਇੱਕ ਪੁਰਾਣਾ ਸੰਦੂਕ ਪਿਆ, ਇੱਕ ਮੰਜੀ ਪਈ ਆ, ਕੰਗਣੀ ਵਾਲੇ ਗਲਾਸ ਪਏ ਨੇ, ਕੋਲਿਆਂ ਵਾਲੀ ਪ੍ਰੈਸ ਪਈ ਆ, ਇੱਕ ਟੇਬਲ ਫੈਨ ਪੱਖਾ ਪਿਆ ਜੋ ਬਹੁਤ ਹੀ ਪੁਰਾਣਾ ਦਿਖਾਈ ਦਿੰਦਾ। ਸੋ ਇਹ ਭਾਂਡੇ ਵੀ ਉਸ ਸਮੇਂ ਦੇ ਨੇ। ਇਹਨਾਂ ਭਾਂਡਿਆਂ ਨੂੰ ਵੀ ਉਸ ਸਮੇਂ ਭਗਤ ਸਿੰਘ ਹੋਣੀ ਵਰਤਦੇ ਹੋਣਗੇ। ਸੋ ਇਹਦੇ ਨਾਲ ਇੱਕ ਹੋਰ ਬਰਾਂਡਾ ਬਣਿਆ ਹੋਇਆ। ਬਰਾਂਡੇ ਦੇ ਵਿੱਚ ਪੁਰਾਣੇ ਚੁੱਲ੍ਹੇ ਬਣੇ ਹੋਏ ਨੇ ਤੇ ਆਲੇ ਬਣੇ ਹੋਏ ਨੇ। ਤੇ ਸਾਹਮਣੇ ਇੱਕ ਹੋਰ ਕਮਰਾ ਬਣਿਆ ਹੋਇਆ, ਜਿਹਦੇ ਵਿੱਚ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਮੌਜੂਦ ਆ ਤੇ ਇੱਕ ਛੋਟੀ ਮੰਜੀ ਪਈ ਆ, ਇੱਕ ਚਰਖਾ ਪਿਆ ਤੇ ਗੜਬੀਆਂ ਪਈਆਂ ਪਿੱਤਲ ਦੀਆਂ ਤੇ ਹੋਰ ਬਹੁਤ ਸਾਰੇ ਭਾਂਡੇ, ਇੱਕ ਬਾਲਟੀ ਪਈ ਆ ਲੋਹੇ ਦੀ ਤੇ ਹੋਰ ਬਹੁਤ ਸਾਰੇ ਭਾਂਡੇ ਇੱਥੇ ਮੌਜੂਦ ਨੇ ਜੋ ਉਸ ਸਮੇਂ ਉਹ ਵਰਤਦੇ ਹੋਣਗੇ। ਸੋ ਟਰੰਕ ਵੀ ਪਏ ਨੇ, ਲੋਹੇ ਦੇ ਬਣੇ ਹੋਏ ਟਰੰਕ ਪਏ ਨੇ। ਤੇ ਇੱਕ ਸਾਹਮਣੇ ਹੋਰ ਕਮਰਾ ਬਣਿਆ ਹੋਇਆ, ਉੱਪਰ ਬਾਲੇ ਵਾਲੀਆਂ ਛੱਤਾਂ। ਇਹਦੇ ਵਿੱਚ ਵੀ ਪੁਰਾਤਨ ਭਾਂਡੇ ਮੌਜੂਦ ਨੇ, ਜਿਵੇਂ ਪੁਰਾਤਨ ਗਾਗਰਾਂ, ਇਹ ਪਿੱਤਲ ਦੇ ਥਾਲ, ਮੂਹੜੇ ਤੇ ਆਪਣੇ ਛਾਲਣਾ ਪਿਆ ਲੋਹੇ ਦਾ ਤੇ ਹੋਰ ਬਹੁਤ ਸਾਰੇ ਭਾਂਡੇ ਇੱਥੇ ਪਏ ਨੇ ਜੋ ਅਲਮਾਰੀ ਦੇ ਵਿੱਚ ਸਜਾ ਕੇ ਰੱਖੇ ਹੋਏ ਨੇ। ਤੇ ਇੱਧਰਲੇ ਪਾਸੇ ਆਜੋ ਤੁਹਾਨੂੰ ਦਿਖਾਉਂਦੇ ਹਾਂ, ਇੱਧਰ ਇੱਕ ਖੁੱਲ੍ਹੀ ਜਗ੍ਹਾ ਪਈ ਆ, ਇਹਨੂੰ ਵਿਹੜਾ ਕਹਿੰਦੇ ਹੋਣਗੇ, ਵਿਹੜਾ ਇਹ। ਇੱਥੇ ਸਾਫ਼ ਸਫਾਈ ਦਾ ਬਹੁਤ ਹੀ ਧਿਆਨ ਰੱਖਿਆ ਗਿਆ, ਫੁੱਲ ਬੂਟੇ ਵੀ ਬਹੁਤ ਵਧੀਆ ਲਾਏ ਹੋਏ ਨੇ। ਇਹ ਇੱਕ ਸਾਹਮਣੇ ਖੂਹ ਆ ਜਿੱਥੋਂ ਉਸ ਸਮੇਂ ਪਾਣੀ ਭਰ ਕੇ ਪੀਂਦੇ ਹੋਣਗੇ। ਤੇ ਉੱਪਰ ਪਾਉਣੀ ਲੱਗੀ ਹੋਈ ਆ, ਆਹ ਦੇਖੋ ਜੀ, ਇਹ ਪਾਉਣੀ ਲੱਗੀ ਆ, ਡੋਲ ਨਾਲ ਖਿੱਚ ਕੇ ਪਾਣੀ ਉਸ ਸਮੇਂ ਕੱਢਦੇ ਹੋਣਗੇ ਬਾਲਟੀਆਂ ਨਾਲ। ਸੋ ਇਹ ਪੁਰਾਤਨ ਖੂਹ ਵੀ ਮੌਜੂਦ ਆ ਇੱਥੇ। ਇੱਕ ਸਾਹਮਣੇ ਗੌਰਮੈਂਟ ਨੇ ਖੂਬਸੂਰਤ ਪਾਰਕ ਵੀ ਬਣਾਈ ਹੋਈ ਆ।
ਜਿੱਥੇ ਹਰ ਸਮੇਂ ਰੌਣਕਾਂ ਲੱਗੀਆਂ ਰਹਿੰਦੀਆਂ ਨੇ। ਸੋ ਇਹ ਦੇਖੋ ਜੀ, ਬਹੁਤ ਹੀ ਖੂਬਸੂਰਤ ਘਰ, ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ, ਛੋਟੀਆਂ ਇੱਟਾਂ ਦਾ। ਇੱਥੇ ਹੀ ਭਗਤ ਸਿੰਘ ਹੋਣੀ ਖੇਡਦੇ ਹੋਣਗੇ। ਸੋ ਇੱਧਰਲੇ ਪਾਸੇ ਇੱਕ ਖੂਬਸੂਰਤ ਪਾਰਕ ਆ। ਤੇ ਸਾਹਮਣੇ ਹੈਗਾ ਜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੱਦੀ ਘਰ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਿਸੇ ਦਿਨ ਹੋਰ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।